Shri Guru Hargobind Model Missionary Senior Secondary School Hargobindgarh ਵਿਖੇ ਦੀਵਾਲੀ ਅਤੇ ਬੰਦੀ ਛੋੜ ਦਿਵਸ ਪੂਰਨ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਸਮਾਗਮ ਦਾ ਆਗਾਜ਼ ਮੁੱਖ ਮਹਿਮਾਨ ਬੀਬੀ ਜਸਵਿੰਦਰ ਕੌਰ ਕੈਨੇਡਾ, ਚੇਅਰਮੈਨ ਸਕੂਲ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਕਰ ਕਮਲਾਂ ਨਾਲ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਬਤੌਰ ਵਿਸ਼ੇਸ਼ ਮੁੱਖ ਮਹਿਮਾਨ ਵਜੋਂ ਐਸਐਚਓ ਮੇਜਰ ਸਿੰਘ, ਥਾਣਾ ਪੁਲਿਸ ਰਾਵਲਪਿੰਡੀ ਨੇ ਸ਼ਿਰਕਤ ਕੀਤੀ। ਇਸ ਮੌਕੇ ਵਿਦਿਆਰਥੀਆਂ ਵੱਲੋਂ ਰੰਗਾਰੰਗ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਮੌਕੇ ਵਿੱਦਿਅਕ ਖੇਤਰ ਵਿੱਚ ਪਹਿਲਾ, ਦੂਸਰਾ ਅਤੇ ਤੀਸਰਾ ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਮੁੱਖ ਮਹਿਮਾਨ ਬੀਬੀ ਜਸਵਿੰਦਰ ਕੌਰ ਕੈਨੇਡਾ, ਐਸਐਚਓ ਰਾਵਲਪਿੰਡੀ ਮੇਜਰ ਸਿੰਘ, ਪ੍ਰਧਾਨ ਫਤਿਹ ਸਿੰਘ ਅਤੇ ਪ੍ਰਿੰਸੀਪਲ ਡਾਕਟਰ ਗੁਰਦੇਵ ਕੌਰ ਬਾਜਵਾ ਵੱਲੋਂ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸਮਾਗਮ ਦੌਰਾਨ ਆਏ ਹੋਏ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਅਤੇ ਦੁਸ਼ਾਲਾ ਦੇ ਕੇ ਸਕੂਲ ਪ੍ਰਬੰਧਕਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਡਾਕਟਰ ਗੁਰਦੇਵ ਕੌਰ ਬਾਜਵਾ, ਬੀਬੀ ਜਸਵਿੰਦਰ ਕੌਰ ਚੇਅਰਮੈਨ, ਸਕੂਲ ਪ੍ਰਧਾਨ ਸਰਦਾਰ ਫਤਿਹ ਸਿੰਘ, ਮੈਂਬਰ ਪੱਪੀ ਪਰਮਾਰ, ਮੈਡਮ ਪਰਮਜੀਤ ਕੌਰ, ਮੈਡਮ ਸੁਖਵਿੰਦਰ ਕੌਰ, ਡਾਕਟਰ ਦਰਸ਼ਨ ਸਿੰਘ ਬਜਾਜ, ਸਰਦਾਰ ਜੋਗਾ ਸਿੰਘ ਢੱਡਾ, ਮੈਡਮ ਚੇਤਨਾ ਰਾਣੀ, ਹੁਕਮ ਸਿੰਘ, ਮੈਡਮ ਨੀਸ਼ਾ ਪੁਰੀ, ਮੈਡਮ ਮਨਜੀਤ ਕੌਰ, ਮੈਡਮ ਸੁਮਨ ਬਾਲਾ, ਮੈਡਮ ਦਲਜਿੰਦਰ ਕੌਰ, ਕਿਰਨ ਬੇਦੀ, ਮਨਪ੍ਰੀਤ ਕੌਰ, ਇੰਦਰਜੀਤ ਕੌਰ, ਮੈਡਮ ਪ੍ਰਿਆ, ਮੈਡਮ ਮੁਸਕਾਨ ਤੋਂ ਇਲਾਵਾ ਸਕੂਲ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਹਾਜ਼ਰ ਸਨ। ਆਖਰ ਵਿੱਚ ਪ੍ਰਿੰਸੀਪਲ ਡਾਕਟਰ ਗੁਰਦੇਵ ਕੌਰ ਬਾਜਵਾ ਵੱਲੋਂ ਆਏ ਹੋਏ ਮਹਿਮਾਨਾਂ ਦਾ ਦਿਲੋਂ ਧੰਨਵਾਦ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਗੁਰੂ ਹਰਗੋਬਿੰਦ Model Missionary Senior Secondary School Hargobindgarh, ਜੋ ਕਿ ਬ੍ਰਹਮ ਗਿਆਨੀ ਸੰਤ ਬਾਬਾ ਰਣਜੀਤ ਸਿੰਘ ਜੀ ਦੁਆਰਾ ਸਥਾਪਿਤ ਹੈ, ਵਿੱਚ ਦੀਵਾਲੀ ਅਤੇ ਬੰਦੀ ਛੋੜ ਦਿਵਸ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਵਿਦਿਆਰਥੀਆਂ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਸਮਾਰੋਹ ਵੀ ਕਰਵਾਇਆ ਗਿਆ। ਇਸ ਮੌਕੇ ਤੇ ਵਿਦਿਆਰਥੀਆਂ ਦੇ ਵੱਲੋਂ ਵੱਖ-ਵੱਖ ਆਈਟਮਾਂ ਪੇਸ਼ ਕਰਕੇ ਸੱਭਿਆਚਾਰਕ ਪ੍ਰੋਗਰਾਮ ਮਨਾਇਆ। ਇਸ ਮੌਕੇ ਤੇ ਸਕੂਲ ਦੀ ਚੇਅਰਮੈਨ ਬੀਬੀ ਜਸਵਿੰਦਰ ਕੌਰ ਕੈਨੇਡਾ ਨਿਵਾਸੀ, ਸਕੂਲ ਦੇ ਪ੍ਰਧਾਨ ਸਰਦਾਰ ਫਤਿਹ ਸਿੰਘ, ਟਰਸਟ ਮੈਂਬਰ ਸਰਦਾਰ ਜੋਗਾ ਸਿੰਘ, ਡਾਕਟਰ ਦਰਸ਼ਨ ਸਿੰਘ ਬਜਾਜ ਅਤੇ ਐਸਐਚਓ ਰਾਵਲਪਿੰਡੀ ਥਾਣਾ ਤੋਂ ਸਾਡੇ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਸਾਰੇ ਆਏ ਹੋਏ ਪਤਵੰਤੇ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਬੀਬੀ ਜਸਵਿੰਦਰ ਕੌਰ ਕੈਨੇਡਾ ਨਿਵਾਸੀ, ਜੋ ਕਿ ਬ੍ਰਹਮ ਗਿਆਨੀ ਸੰਤ ਬਾਬਾ ਰਣਜੀਤ ਸਿੰਘ ਜੀ ਦੇ ਦੋਹਤੀ ਹਨ, ਸਾਡੇ ਲਈ ਬਹੁਤ ਹੀ ਸਤ- ਸਤਿਕਾਰਯੋਗ ਹਨ। ਸਮੇਂ-ਸਮੇਂ ਤੇ ਸਕੂਲ ਨੂੰ ਬਹੁਤ ਸਹਿਯੋਗ ਦਿੰਦੇ ਹਨ ਤਾਂ ਕਿ ਬਾਬਾ ਜੀ ਦੁਆਰਾ ਸਥਾਪਿਤ ਸਕੂਲ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਮੈਂ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਦਾ ਬਾਬਾ ਜੀ ਦੇ ਸਕੂਲ ਵਿੱਚ ਦਾਖਲਾ ਕਰਵਾ ਕੇ ਸਾਨੂੰ ਸਹਿਯੋਗ ਦੇਣ। ਧੰਨਵਾਦ।
ਮੈਂ ਗੱਲ ਦੱਸਾਂ ਤੈਨੂੰ ਜੱਟਾ ਦਿਲ ਦੀ, ਮੈਂ ਤੁਹਾਡੀ ਫੈਮਿਲੀ ਚ ਲੱਗੇ ਬੜਾ ਜੀ, ਯਾਦ ਆਉਂਦੀ ਨਹੀਂ ਉਹ ਪੇਕਿਆਂ ਦੀ। ਰਲੇ ਨੇਚਰ ਨਨਾਣ ਦੇ ਸੁਭਾਅ ਨਾ, ਮੈਂ ਗੇੜਾ ਦੇਣਾ ਪਿਆਰ ਨਾ ਵੇ ਜੱਟਾ ਤੂੰ ਹਟਾ ਨਾ। ਕਰੀ ਵੀਡੀਓ ਬਣਾਉਣ ਤੋਂ ਤੂੰ ਨਾ ਨਾ ਵੇ ਜਦੋਂ ਜੱਟਾ ਚਾਹ ਨਾ, ਮੈਂ ਨੱਚੀ ਤੇਰੀ ਮਾਂ ਨਾ। ਕਰੀ ਵੀਡੀਓ ਬਣਾਉਣ ਤੋਂ ਤੂੰ ਨਾ ਨਾ ਵੇ ਜਦੋਂ ਜੱਟਾ ਚਾਹ ਨਾ, ਮੈਂ ਨੱਚੀ ਤੇਰੀ ਮਾਂ ਨਾ।
ਵੇ ਮੈਂ ਪਰੀਆਂ ਤੋਂ ਵੱਧ ਸੋਹਣੀ ਵੇ, ਨਾ ਕੋਈ ਮੇਰੇ ਵਰਗੀ ਹੋਣੀ, ਨਾ ਕੋਈ ਮੇਰੇ ਵਰਗੀ ਹੋਣੀ ਵੇ। ਮੈਨੂੰ ਮਾਣ ਜਵਾਨੀ ਦਾ, ਹਰ ਕੋਈ ਆਸ਼ਿਕ ਹੋਇਆ ਫਿਰਦਾ ਵੇ ਮੇਰੀ ਅੱਖ ਮਸਤਾਨੀ ਦਾ। ਹਰ ਕੋਈ ਆਸ਼ਿਕ ਹੋਇਆ ਫਿਰਦਾ ਵੇ ਮੇਰੀ ਅੱਖ ਮਸਤਾਨੀ ਦਾ।
ਤੂੰ ਅੰਬਰ ਦਾ ਤਾਰਾ, ਤੂੰ ਅੰਬਰ ਦਾ ਤਾਰਾ, ਤੂੰ ਅੰਬਰ ਦਾ ਤਾਰਾ, ਮੈਂ ਤੇਰੀ ਲੋ ਵੇ ਸ਼ਰਾਬੀਆ, ਨੱਚਾਂ ਮੈਂ ਕਿਤੇ ਚ ਪਰਾਂ ਹੋ ਵੇ ਸ਼ਰਾਬੀਆ।
ਆਰੀ ਆਰੀ ਆਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ ਹੋ। ਆਰੀ ਆਰੀ ਆਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ। ਉਂਝ ਭਾਵੇਂ ਦੁਨੀਆ ਕਰੋੜ ਵਸਦੀ ਹੁੰਦੀ, ਭਾਈਆਂ ਨਾਲ ਸਰਦਾਰੀ। ਆਰੀ ਆਰੀ ਆਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ ਹੋ।